ਤਿੰਨ ਭੈਣਾਂ ਦਾ ਇਕੱਲਾ ਭਰਾ ਦਾਦੇ ਦਾਦੀ ਨੇ ਪਾਲਿਆ, shubkaran Singh balo, ਉਹ ਸ਼ਹੀਦੀ ਪਾ ਗਿਆ। ਕੁਰਬਾਨੀਆਂ ਕਰਨ 'ਚ ਵੀ ਅਸੀਂ ਮੂਹਰੇ, ਦੇਸ਼ ਆਜ਼ਾਦ ਕਰਾਉਣ 'ਚ ਵੀ ਅਸੀਂ ਮੂਹਰੇ, ਬਾਰਡਰਾਂ ਦੀ ਰਾਖੀ ਕਰਨ 'ਚ ਵੀ ਅਸੀਂ ਮੂਹਰੇ। ਜਦੋਂ ਸਾਡੇ ਹੱਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬ ਦੇ ਪੰਜਾਬੀਆਂ ਦੇ ਸਿੱਖਾਂ ਦੇ ਹੱਕਾਂ ਦੀ ਗੱਲ ਆਉਂਦੀ ਹੈ, ਉਦੋਂ ਫਿਰ ਸਾਡੇ ਤੇ ਗੋਲੀਆਂ। ਕਿੰਨਾ ਕੁ ਚਿਰ ਅਸੀਂ ਇਹੀ ਚੀਜ਼ ਬਰਦਾਸ਼ਤ ਕਰਾਂਗੇ? ਕਿੰਨਾ ਕੁ ਚਿਰ ਅਸੀਂ ਗੋਲੀਆਂ ਦੇ ਸ਼ਿਕਾਰ ਹੀ ਹੁੰਦੇ ਰਵਾਂਗੇ? ਕਦੇ ਦੇਖਿਆ ਕਿ ਕਾਰਪੋਰੇਟ ਘਰਾਣਿਆਂ ਨੂੰ ਧਰਨੇ ਲਾਉਂਦਿਆਂ ਹੋਇਆਂ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰੀਏ, ਸ਼ੰਭੂ ਬਾਰਡਰ ਦੀ ਗੱਲ ਕਰੀਏ, ਅੱਜ ਉੱਥੇ ਪਾਕਿਸਤਾਨ ਤੇ ਭਾਰਤ ਦੀ ਸਰਹੱਦ ਤੋਂ ਵੀ ਭੈੜੇ ਹਾਲਾਤ ਬਣਾਏ ਪਏ ਆ ਕਿ ਜਿਹੜਾ ਕਿਸਾਨ ਸਾਰੇ ਦੇਸ਼ ਦਾ ਅੰਨਦਾਤਾ ਹੋਵੇ, ਸਾਰੇ ਦੇਸ਼ ਦਾ ਢਿੱਡ ਭਰਨ ਵਾਲਾ ਹੋਵੇ, ਕਿ ਉਹਨੂੰ ਆਹ ਸਜ਼ਾ ਮਿਲ ਰਹੀ ਹੈ? ਵਾਹ ਬਈ, ਦੇਸ਼ ਨੂੰ ਚਲਾਉਣ ਵਾਲਿਓ, ਗਰਾਊਂਡ ਲੈਵਲ ਤੇ ਮਿਹਨਤ ਕਰਨ ਵਾਲਾ, ਉਹਨੂੰ ਆਹ ਇਨਾਮ ਮਿਲ ਰਹੇ ਆ, ਉਹਨੂੰ ਮੌਤ ਗੋਲੀਆਂ ਮਿਲ ਰਹੀਆਂ, ਅੱਥਰੂ ਗੈਸ ਦੇ ਗੋਲੇ ਮਿਲ ਰਹੇ ਆ, ਉਹਨਾਂ ਤੇ ਆਹ ਕੁਝ ਹੋ ਰਿਹਾ। ਕੱਲੀ ਕੱਲੀ ਗੱਲ ਬੋਲ ਕੇ ਅੱਜ ਅਸੀਂ ਕਿਸਾਨਾਂ ਦੇ ਹੱਕ 'ਚ ਪਾਈਏ, ਸਪੋਰਟ ਕਰੀਏ, ਜਿੱਥੇ ਜਿੱਥੇ ਵੀ, ਜਿਵੇਂ ਜਿਵੇਂ ਵੀ, ਜਿਸ ਤਰੀਕੇ ਨਾਲ ਵੀ ਸਪੋਰਟ ਕਰ ਸਕਦੇ ਆ ਨਾ, ਉਸ ਤਰੀਕੇ ਨਾਲ ਹੀ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਜੋ ਘਟਨਾ ਖਨੌਰੀ ਬਾਰਡਰ ਤੇ ਵਾਪਰੀ ਹੈ, ਮਾਪਿਆਂ ਦਾ ਇਕਲੌਤਾ ਪੁੱਤ, ਤਿੰਨ ਭੈਣਾਂ ਦਾ ਇਕੱਲਾ ਭਰਾ ਦਾਦੇ ਦਾਦੀ ਨੇ ਪਾਲਿਆ, shubkaran Singh balo, ਉਹ ਸ਼ਹੀਦੀ ਪਾ ਗਿਆ। ਹੁਣ ਇੱਥੇ ਜਿਹੜੀ ਵਿਚਾਰ ਇਹ ਕਰਨੀ ਬਣਦੀ ਆ ਕਿ ਜਿਸ ਟਾਈਮ ਤੇ ਦੇਸ਼ ਨੂੰ ਆਜ਼ਾਦ ਕਰਵਾਇਆ ਗਿਆ ਤੇ ਆਜ਼ਾਦ ਕਰਵਾਉਣ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ, ਸਭ ਤੋਂ ਵੱਧ ਸ਼ਹਾਦਤਾਂ, ਸਭ ਤੋਂ ਵੱਧ ਫਾਂਸੀਆਂ ਦੇ ਰੱਸੇ ਚੁੰਮੇ ਤੇ ਪੰਜਾਬੀਆਂ ਨੇ ਤੇ ਸਿੱਖਾਂ ਨੇ। ਜੇਕਰ ਦੇਸ਼ ਨੂੰ ਆਜ਼ਾਦ ਕਰਾਉਣਾ ਤਾਂ ਵੀ ਪੰਜਾਬੀ ਅੱਗੇ, ਤਾਂ ਵੀ ਵੱਧ ਸ਼ਹਾਦਤਾਂ ਪੰਜਾਬੀਆਂ ਦੀਆਂ। ਜੇਕਰ ਦੇਸ਼ ਦੇ ਬਾਰਡਰਾਂ ਦੀ ਗੱਲ ਕਰੀਏ, ਜਿੱਥੇ BSF army ਦੇ ਜਵਾਨ ਨੇ ਤਾਇਨਾਤ ਨੇ, ਉੱਥੋਂ ਵੀ ਸਭ ਤੋਂ ਵੱਧ ਜੇਕਰ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ ਤੇ ਉਹ ਵੀ ਪੰਜਾਬੀ। ਕੁਰਬਾਨੀਆਂ ਕਰਨ 'ਚ ਵੀ ਅਸੀਂ ਮੂਹਰੇ, ਦੇਸ਼ ਆਜ਼ਾਦ ਕਰਾਉਣ 'ਚ ਵੀ ਅਸੀਂ ਮੂਹਰੇ, ਬਾਰਡਰਾਂ ਦੀ ਰਾਖੀ ਕਰਨ 'ਚ ਵੀ ਅਸੀਂ ਮੂਹਰੇ। ਜਦੋਂ ਸਾਡੇ ਹੱਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬ ਦੇ ਪੰਜਾਬੀਆਂ ਦੇ ਸਿੱਖਾਂ ਦੇ ਹੱਕਾਂ ਦੀ ਗੱਲ ਆਉਂਦੀ ਹੈ, ਉਦੋਂ ਫਿਰ ਸਾਡੇ ਤੇ ਗੋਲੀਆਂ। ਇਹ ਕਿਉਂ ਆ? ਕਿੰਨਾ ਕੁ ਚਿਰ ਅਸੀਂ ਇਹੀ ਚੀਜ਼ ਬਰਦਾਸ਼ਤ ਕਰਾਂਗੇ? ਕਿੰਨਾ ਕੁ ਚਿਰ ਅਸੀਂ ਗੋਲੀਆਂ ਦੇ ਸ਼ਿਕਾਰ ਹੀ ਹੁੰਦੇ ਰਵਾਂਗੇ? ਕਿੰਨਾ ਕੁ ਚਿਰ ਸਾਨੂੰ ਆਪਦੇ ਹੱਕ ਲੈਣ ਦੇ ਲਈ ਵੀ ਸਾਨੂੰ ਫਿਰ ਕੁਰਬਾਨੀਆਂ, ਧਰਨੇ, ਮੁਜ਼ਾਹਰੇ? ਕਦੇ ਦੇਖਿਆ ਕਿ ਕਾਰਪੋਰੇਟ ਘਰਾਣਿਆਂ ਨੂੰ ਧਰਨੇ ਲਾਉਂਦਿਆਂ ਹੋਇਆਂ, ਕਦੇ ਦੇਖਿਆ ਵੱਡੇ ਵੱਡੇ ਲੀਡਰਾਂ ਨੂੰ, ਵੱਡੇ ਵੱਡੇ ਤਕੜੇ ਧਨਾਢ ਬੰਦਿਆਂ ਨੂੰ, ਜਿਹੜੇ ਮਿਹਨਤ ਕਰਨ ਵਾਲਾ ਕਿਸਾਨ ਹੈ, ਮਜ਼ਦੂਰ ਹੈ ਖੇਤਾਂ ਦੇ ਵਿੱਚ, ਤੇ ਜਿਹਦੇ ਹੱਥ 'ਚ, ਵੱਡੇ ਵਪਾਰੀ ਦੇ ਹੱਥ 'ਚ ਸਭ ਕੁਝ ਚਲਿਆ ਜਾਂਦਾ ਹੈ, ਉਹਨੂੰ ਕਦੇ ਧਰਨੇ ਲਾਉਂਦੇ ਨਹੀਂ ਵੇਖਿਆ ਹੋਊਗਾ। ਉਹਨੂੰ ਆਪਦੇ ਕਰਜ਼ੇ ਨੂੰ ਮਾਫੀ ਕਰਾਉਣ ਦੇ ਲਈ ਜੰਤਰ ਮੰਤਰ ਤੰਤਰ ਤੇ ਜਾਂ ਹੋਰ ਲਾ ਲਓ ਕਿਤੇ ਵੀ ਬੈਠਿਆਂ ਨਹੀਂ, ਕਦੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਸਰਕਾਰਾਂ ਨੂੰ ਘੇਰਦਿਆਂ ਨਹੀਂ ਦੇਖਿਆ ਹੋਊਗਾ। ਕਿਉਂ? ਜਿਹੜਾ ਦਿਨ ਰਾਤ ਕਈਆਂ ਨੂੰ ਆਪਣੇ ਮੋਢਿਆਂ ਤੇ ਰੱਖ ਕੇ ਅੱਧੀ ਅੱਧੀ ਰਾਤ ਖੇਤਾਂ ਦੇ ਵਿੱਚ ਪਾਣੀ ਲਾਉਂਦਾ ਫਿਰਦਾ, ਕਿਉਂ ਉਹਨੂੰ ਹੀ ਧਰਨੇ ਲਾਉਣੇ ਪੈ ਰਹੇ ਆ? ਕਿਉਂ ਉਹਨੂੰ ਹੀ ਆਪਣੀਆਂ ਫਸਲਾਂ ਦੇ ਹੱਕ ਲੈਣ ਲਈ, ਆਪਣੇ ਕਰਜ਼ੇ ਨੂੰ ਮਾਫ ਕਰਾਉਣ ਦੇ ਲਈ ਉਹਨੂੰ ਹੀ ਦੁਬਾਰਾ ਤੋਂ ਫਿਰ ਲੜਨਾ ਪੈ ਰਿਹਾ? 13 ਮਹੀਨੇ ਲਗਾਤਾਰ ਕਿਸਾਨ ਦਿੱਲੀ ਬੈਠੇ ਰਹੇ, ਆਪਣੇ ਘਰ ਆਪਣੇ ਪਰਿਵਾਰ ਛੱਡ ਕੇ। ਕਿੰਨੇ ਜੂਝ ਕੇ ਉਹਨਾਂ ਨੇ, ਕਿੰਨੇ ਤਸ਼ੱਦਦ ਝੱਲ ਕੇ, ਕਿੰਨੀਆਂ ਮਾਰਾਂ ਸਹਿ ਕੇ ਉਦੋਂ ਮਤਲਬ ਕਿ ਸੰਘਰਸ਼ ਲੜਿਆ। ਅੱਜ ਫਿਰ ਜਦੋਂ ਮੰਗਾਂ ਪੂਰੀਆਂ ਹੀ ਨਹੀਂ ਹੋਈਆਂ, ਅੱਜ ਦੁਬਾਰਾ ਕਿਸਾਨ ਮਤਲਬ ਕਿ ਉਸ ਪਾਸੇ ਵੱਲ ਨੂੰ ਫਿਰ ਤੁਰੇ ਨੇ। ਅੱਜ ਬਾਰਡਰਾਂ ਤੇ ਹਾਲਾਤ ਕਿੱਦਾਂ ਦੇ ਬਣੇ ਆ? ਹਰਿਆਣੇ ਦੇ ਬਾਰਡਰ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰੀਏ, ਸ਼ੰਭੂ ਬਾਰਡਰ ਦੀ ਗੱਲ ਕਰੀਏ, ਅੱਜ ਉੱਥੇ ਪਾਕਿਸਤਾਨ ਤੇ ਭਾਰਤ ਦੀ ਸਰਹੱਦ ਤੋਂ ਵੀ ਭੈੜੇ ਹਾਲਾਤ ਬਣਾਏ ਪਏ ਆ। ਕੀ ਗੱਲ ਬਈ, ਸਾਡਾ ਭਾਰਤ 'ਚ ਹਿੱਸਾ ਨਹੀਂ? ਪੰਜਾਬੀਆਂ ਦਾ ਜਾਂ ਕਿਸਾਨਾਂ ਦਾ ਭਾਰਤ 'ਚ ਹਿੱਸਾ ਨਹੀਂ? ਕੀ ਅੱਜ ਸਾਡੇ ਹਾਲਾਤ ਇਦਾਂ ਦੇ ਬਣ ਗਏ ਆ ਕਿ ਅਸੀਂ ਇੱਕ ਹਾਈਵੇ ਉੱਪਰ ਦੀ ਆਪਣੇ ਹੱਕ ਲੈਣ ਦੇ ਲਈ ਪ੍ਰੋਟੈਸਟ ਹੀ ਨਹੀਂ ਕਰ ਸਕਦੇ? ਅਸੀਂ ਸਰਕਾਰ ਨੂੰ ਮੰਨ ਲਓ ਇਦਾਂ ਹੀ ਨਹੀਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾਏਗਾ। ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਉੱਥੇ ਪ੍ਰਸ਼ਾਸਨ ਲੱਗਿਆ, ਆਰਮੀ ਲੱਗੀ ਆ, ਫੋਰਸਾਂ ਲੱਗੀਆਂ ਨੇ, ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਕਿੰਨਿਆਂ ਦੀਆਂ ਅੱਖਾਂ ਖਰਾਬ ਹੋ ਗਈਆਂ, ਕਿੰਨਿਆਂ ਦੇ ਕਿੰਨਾ ਕੁਛ। ਇੱਥੋਂ ਤੱਕ ਵੀ ਸੁਣਨ 'ਚ ਆ ਰਿਹਾ ਜਿਹੜਾ ਮਤਲਬ ਕਿ ਸਿੰਘੂ ਬਾਰਡਰ ਦੇ ਉੱਪਰ ਇੱਕ ਉਹ ਤਾਇਨਾਤ ਕਰ ਦਿੱਤੀ ਆ, ਆਵਾਜ਼ ਬੜੀ ਗੂੰਜ ਪਾਉਣ ਵਾਲੀ, ਜਿਹੜਾ ਨਵਾਂ ਹੀ ਸਿਸਟਮ ਤਾਇਨਾਤ ਕਰ ਦਿੱਤਾ ਜਿਹਦੇ ਨਾਲ ਕੰਨ ਬੋਲੇ ਹੋ ਸਕਦੇ ਆ, ਸਦਾ ਲਈ ਆਵਾਜ਼ ਜਾ ਸਕਦੀ ਹੈ। ਕਿ ਜਿਹੜਾ ਕਿਸਾਨ ਸਾਰੇ ਦੇਸ਼ ਦਾ ਅੰਨਦਾਤਾ ਹੋਵੇ, ਸਾਰੇ ਦੇਸ਼ ਦਾ ਢਿੱਡ ਭਰਨ ਵਾਲਾ ਹੋਵੇ, ਕਿ ਉਹਨੂੰ ਆਹ ਸਜ਼ਾ ਮਿਲ ਰਹੀ ਹੈ ਅੱਧੀ ਅੱਧੀ ਰਾਤ ਜਾ ਕੇ ਖੇਤਾਂ ਦੇ ਵਿੱਚ ਜੇ ਕੋਈ ਅੰਨ ਪੈਦਾ ਕਰਦਾ, ਉਹਨੂੰ ਆਹ ਸਜ਼ਾ ਮਿਲ ਰਹੀ ਹੈ। ਵਾਹ ਬਈ ਦੇਸ਼ ਦੇ ਤੁਸੀਂ ਆਪਾਂ ਸਰਕਾਰਾਂ ਕਹਿ ਲਈਏ, ਦੇਸ਼ ਨੂੰ ਚਲਾਉਣ ਵਾਲਿਓ, ਕਮਾਲ ਦੀ ਗੱਲ ਹੈ ਕਿ ਜਿਹੜਾ ਸਾਰਾ ਕੁਝ ਕਰਨ ਵਾਲਾ, ਜਿਹੜਾ ਗਰਾਊਂਡ ਲੈਵਲ ਤੇ ਮਿਹਨਤ ਕਰਨ ਵਾਲਾ, ਉਹਨੂੰ ਆਹ ਇਨਾਮ ਮਿਲ ਰਹੇ ਆ। ਦੇਖੋ ਜੀ, ਉਹਨੂੰ ਮੌਤ ਗੋਲੀਆਂ ਮਿਲ ਰਹੀਆਂ, ਅੱਥਰੂ ਗੈਸ ਦੇ ਗੋਲੇ ਮਿਲ ਰਹੇ ਆ, ਉਹਨਾਂ ਤੇ ਆਹ ਕੁਝ ਹੋ ਰਿਹਾ। ਤੇ ਸਰਕਾਰਾਂ ਨੂੰ, ਚਾਹੇ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਚਾਹੀਦਾ ਭਰਾਵੋ ਇਹਨਾਂ ਕਿਸਾਨਾਂ ਤੋਂ ਹੀ ਸਭ ਕੁਝ ਚੱਲਦਾ ਹੈ, ਇਹ ਗਰਾਊਂਡ ਤੋਂ ਹੀ ਸਾਰਾ ਕੁਝ ਚੱਲਦਾ ਹੈ। ਜਿੰਨਾ ਉੱਪਰਲੇ ਲੈਵਲ ਤੱਕ ਸਭ ਕੁਝ ਜਾਂਦਾ ਹੈ ਨਾ, ਸਭ ਤੋਂ ਪਹਿਲਾਂ ਧਰਤੀ ਦੇ ਵਿੱਚ ਹੀ ਉੱਗਦਾ, ਧਰਤੀ 'ਚ ਉਗਾਉਣ ਵਾਲਾ ਕਿਸਾਨ ਹੀ ਹੈ। ਪੰਜਾਬ ਇੱਦਾਂ ਦੀ ਧਰਤੀ ਹੈ, ਪੰਜਾਬੀ ਕਦੇ ਪਿੱਛੇ ਨਹੀਂ ਹਟਦੇ, ਪੰਜਾਬੀ ਜਜ਼ਬਾਤੀ ਨੇ, ਪੰਜਾਬੀ ਹਰ ਸਮੇਂ ਮੂਹਰੇ ਹੋ ਕੇ ਆਡਾ ਲਾ ਕੇ ਖੜ੍ਹ ਜਾਂਦੇ ਨੇ। ਚਾਹੇ ਅੱਜ ਵੀ ਭਾਰਤ ਦੀ ਗੱਲ ਆ ਜੇ ਤਾਂ ਵੀ ਪੰਜਾਬੀ ਸਭ ਤੋਂ ਅੱਗੇ ਹੋ ਕੇ ਲੜਦੇ ਨੇ।
ਕਮਾਲ ਦੀ ਗੱਲ ਹੈ, ਫਿਰ ਪੰਜਾਬੀਆਂ ਦੇ ਹੱਕ ਕਿਉਂ ਨਹੀਂ ਮਿਲ ਰਹੇ? ਪੰਜਾਬੀਆਂ ਨੂੰ ਕਿਉਂ ਮਤਲਬ ਕਿ ਇੰਨਾ ਜਲੀਲ ਕੀਤਾ ਜਾ ਰਿਹਾ, ਕਿਉਂ ਧੱਕਾ ਕੀਤਾ ਜਾ ਰਿਹਾ? ਅੱਜ ਪੰਜਾਬ ਨੂੰ ਹਰਿਆਣੇ ਬਾਰਡਰ ਤੇ ਐਸਾ ਸੀਲ ਕਰ ਦਿੱਤਾ ਗਿਆ ਯਾਰ, ਸਾਨੂੰ ਉੱਥੇ ਵੇਖ ਕੇ ਇਹ ਚੀਜ਼ ਮਹਿਸੂਸ ਹੋ ਰਹੀ ਹੈ ਯਾਰ, ਅਸੀਂ ਇੰਨੇ ਹੀ ਮਾੜੇ ਹਾਂ, ਜਾਂ ਅਸੀਂ ਜਿਹੜੀਆਂ ਕੁਰਬਾਨੀਆਂ ਕੀਤੀਆਂ ਇਸ ਕਰਕੇ ਕੀਤੀਆਂ ਸੀ ਕਿ ਸਾਨੂੰ ਕੋਈ ਨੇੜੇ ਹੀ ਨਾ ਲੱਗਣ ਦੇਵੇ। ਸੋਚੋ। ਤੇ ਦੂਸਰੀ ਬੇਨਤੀ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਉਹਨਾਂ ਨੂੰ ਵੀ ਹੈ, ਮਤਲਬ ਕਿ ਅੱਜ ਜਿਹੜੀ ਸਾਡੀ ਆਪਸੀ ਈਰਖਾ ਨਾ ਉਹ ਛੱਡ ਦਈਏ। ਇੱਥੋਂ ਤੱਕ ਕਿ ਹੁਣ ਤਾਂ ਨੌਜਵਾਨ ਇਕਲੌਤੇ ਮਾਵਾਂ ਦੇ ਪੁੱਤ ਵੀ ਮਰਨੇ ਸ਼ੁਰੂ ਹੋ ਗਏ ਆ। ਸਾਡੀਆਂ ਜਿਹੜੀਆਂ ਜੇ ਆਪਾਂ ਪਿਛਲਾ ਸੰਘਰਸ਼ ਲੜਿਆ ਸੀ ਨਾ, ਆਪਸੀ ਨਿੱਜੀ ਰੰਜਿਸ਼ਾਂ ਛੱਡ ਕੇ ਇੱਕ ਹੋ ਕੇ ਲੜਿਆ ਸੀ ਤੇ ਆਪਾਂ ਕਿਸੇ ਮੁਕਾਮ ਤੱਕ ਕੁਛ ਹਾਸਲ ਕੀਤਾ ਸੀ। ਜੇਕਰ ਅੱਜ ਵੀ ਅਸੀਂ ਇੱਕ ਹੋਵਾਂਗੇ, ਜਿਹੜੀਆਂ ਜਥੇਬੰਦੀਆਂ ਹਜੇ ਵੀ ਸਪੋਰਟ ਨਹੀਂ ਕਰ ਰਹੀਆਂ ਉਹਨਾਂ ਨੂੰ ਬੇਨਤੀ ਹੈ ਭਰਾਵੋ ਹੁਣ ਉੱਠੀਏ, ਹੁਣ ਉੱਠਣ ਦਾ ਵੇਲਾ, ਏਕਤਾ ਬਣਾਈਏ। ਬਾਕੀ ਵੀ ਜਿਹੜੇ ਆਪਾਂ ਕਹਿ ਲਓ ਕਿ ਹੋਰ ਆਸੇ-ਪਾਸੇ ਆਲੇ ਦੁਆਲੇ ਵਾਲੇ, ਚਾਹੇ ਕਿਸਾਨੀ ਨਹੀਂ ਕਰਦੇ, ਖੇਤੀ ਨਹੀਂ ਕਰਦੇ, ਚਾਹੇ ਕੋਈ ਬਿਜ਼ਨਸਮੈਨ ਹੈ, ਕੋਈ ਦੁਕਾਨਦਾਰ ਹੈ, ਚਾਹੇ ਹੋਰ ਕਿਸੇ ਫੀਲਡ ਦੇ ਵਿੱਚ ਕੰਮ ਕਰਦੇ ਹੈ, ਪਰ ਮੁੱਖ ਕਿੱਤਾ ਸਾਡਾ ਖੇਤੀ ਹੈ। ਅਸੀਂ ਸਾਰਾ ਪੰਜਾਬ ਹੀ ਖੇਤੀ ਨਾਲ ਜੁੜਿਆ ਤੇ ਸਾਨੂੰ ਸਾਰਿਆਂ ਨੂੰ ਕਿਸੇ ਵੀ ਰੂਪ ਦੇ ਵਿੱਚ ਚਾਹੇ ਨਾਲ ਖੜਨ ਦੀ ਕੋਈ ਜਾ ਸਕਦਾ ਹੈ, ਕੋਈ ਸਪੋਰਟ ਕਰ ਸਕਦਾ ਹੈ, ਕੋਈ ਬੋਲ ਸਕਦਾ ਹੈ, ਕੋਈ ਹੱਕ ਦੇ ਵਿੱਚ ਆਪਣਾ ਪੱਖ ਰੱਖ ਸਕਦਾ ਹੈ, ਹਨਾ। ਇਹ ਆਵਾਜ਼ ਅਸੀਂ ਅੱਜ ਸਾਰੇ ਬੁਲੰਦ ਕਰੀਏ। ਇਹ ਕਹਿ ਲਓ ਕਿ ਹਰ ਇੱਕ ਘਰ ਦੇ ਵਿੱਚੋਂ ਹਰ ਇੱਕ ਵੀਰ ਭੈਣ ਭਰਾ ਕੋਲੇ, ਇਕੱਲੇ ਇਕੱਲੇ ਕੋਲੇ ਫੋਨ ਹੈ। ਚਾਹੇ ਪੋਸਟਾਂ ਪਾਈਏ, ਫੇਸਬੁੱਕਾਂ ਸਾਡੀਆਂ ਚੱਲਦੀਆਂ ਨੇ, ਚਾਹੇ ਅਸੀਂ ਵੀਡੀਓ ਬਣਾ ਬਣਾ ਕੇ ਪਾਈਏ, ਚਾਹੇ ਅਸੀਂ ਰੀਲਾਂ ਹੋਰ ਬਹੁਤ ਦੂਜੇ ਤੀਜੇ ਪੱਖਾਂ ਤੇ ਪਾਉਂਦੇ ਹਾਂ, ਕੱਲੀ ਕੱਲੀ ਗੱਲ ਬੋਲ ਕੇ ਅੱਜ ਅਸੀਂ ਕਿਸਾਨਾਂ ਦੇ ਹੱਕ 'ਚ ਪਾਈਏ, ਸਪੋਰਟ ਕਰੀਏ। ਜਿੱਥੇ ਜਿੱਥੇ ਵੀ, ਜਿਵੇਂ ਜਿਵੇਂ ਵੀ, ਜਿਸ ਤਰੀਕੇ ਨਾਲ ਵੀ ਸਪੋਰਟ ਕਰ ਸਕਦੇ ਆ ਨਾ, ਉਸ ਤਰੀਕੇ ਨਾਲ ਹੀ ਖੜੀਏ, ਸਪੋਰਟ ਕਰੀਏ ਤੇ ਸਾਰੇ ਜਾਣੇ ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।